ਮੈਂ ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਸਰਹੰਦ ਪਟਿਆਲਾ ਰੋਡ ਤੇ ਬੱਸ ਅੱਡਾ ਰੁੜਕੀ ਦੇ ਨਜ਼ਦੀਕ। ਇੱਥੇ ਇੱਕ ਪੰਜਾਬੀ ਭਰਾ ਨੇ ਆਪਣੀ ਸਬਜ਼ੀ ਦੀ ਦੁਕਾਨ ਲਗਾਈ ਹੋਈ ਹੈ। ਪਿਛਲੇ ਕਈ ਸਾਲਾਂ ਤੋਂ ਸਬਜ਼ੀ ਦਾ ਕੰਮ ਕਰ ਰਿਹਾ ਹੈ। ਜਦੋਂ ਮੈਂ ਕਿਸੇ ਪੰਜਾਬੀ ਨੂੰ ਆਪਣਾ ਕੰਮ ਕਰਦਾ ਵੇਖਦਾ ਤਾਂ ਮੇਰੇ ਮਨ ਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਪੰਜਾਬੀ ਭਰਾ ਕੋਈ ਆਪਣਾ ਕੰਮ ਕਰਕੇ ਆਪਣਾ ਪਰਿਵਾਰ ਦਾ ਗੁਜ਼ਾਰਾ ਚਲਾ ਰਿਹਾ ਹੈ। ਬਹੁਤ ਖੁਸ਼ੀ ਹੁੰਦੀ ਹੈ। ਇੱਥੇ ਰੁੜਕੀ ਬੱਸ ਅੱਡੇ ਦੇ ਇਹ ਨਜ਼ਦੀਕ ਬਾਈ ਸਬਜ਼ੀ ਵੇਚਦਾ ਹੈ। ਆਪਾਂ ਬਾਈ ਦੇ ਨਾਲ ਵੀ ਗੱਲਬਾਤ ਕਰਦੇ ਆਂ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਆਪਣਾ ਪਿੰਡ ਦੱਸੋ, ਕਿਹੜਾ ਪਿੰਡ ਹੈ ਜੀ?
ਪਿੰਡ ਮੇਰਾ ਰੁੜਕੀ ਆ ਜੀ।
ਇਹ ਜਿਹੜੀ ਇੱਥੇ ਸਬਜ਼ੀ ਦਾ ਕੰਮ ਕਰਦੇ, ਕਿੰਨੇ ਚਿਰ ਤੋਂ ਕਰਦੇ ਆ ਜੀ?
ਮੈਨੂੰ ਹੋ ਗਏ ਜੀ 5।
ਅੱਛਾ ਜੀ।
ਹਾਂ, 14 ਮੈਨੂੰ ਰੁੜਕੀ ਚ ਆਏ ਨੂੰ।
ਹਾਂਜੀ।
ਇੱਥੇ ਮਕਾਨ ਲਿਆ ਸੀ ਮੈਂ ਬਲਵੀਰ ਜਥੇਦਾਰ ਦਾ।
ਠੀਕ ਹੈ ਜੀ।
ਹਾਂ, ਕਿਸੇ ਟਾਈਮ 'ਚ। ਮੈਂ ਗਰੀਬ ਆਦਮੀ ਆ, ਠੇਕੇ ਤੇ ਲੈ ਕੇ ਆਪਣਾ ਗੁਜ਼ਾਰਾ ਕਰ ਰਿਹਾ, ਫਸਟ ਕਲਾਸ ਗੁਜ਼ਾਰਾ ਹੋ ਰਿਹਾ।
ਆ ਜਿਹੜੀ ਪਿੱਛੇ ਸਬਜ਼ੀ ਉਗਾਈ ਵੀ ਹੈ, ਜ਼ਮੀਨ ਨਹੀਂ ਜੀ?
ਨਾ ਜੀ ਨਾ, ਮੇਰੀ ਆਪਣੀ ਜ਼ਮੀਨ ਹੁੰਦੀ ਨਾ, 3 ਵਿੱਘੇ ਮੇਰੀ ਜ਼ਮੀਨ ਮੇਰੇ ਕੋਲ, ਗੌਰਮਿੰਟ ਵੀ 3 ਵਿੱਘੇ ਦੇ ਦੇ, ਮੈਂ 2 ਸਾਲ ਬਾਅਦ ਮੁੰਡੇ ਨੂੰ ਕੈਨੇਡਾ ਭੇਜ ਸਕਦਾ।
ਅੱਛਾ, ਜਿਹੜਾ ਤੁਸੀਂ ਇਹ ਸਬਜ਼ੀ ਦਾ ਕੰਮ ਕਰਦੇ ਹੋ, ਆਪਣਾ ਕੰਮ ਜੇ, ਇਹ ਠੇਕੇ ਤੇ ਹੈ ਜੀ?
ਠੇਕੇ ਤੇ ਆ, ਮੇਰੀ ਆਪਣੀ ਜ਼ਮੀਨ ਨਹੀਂ ਹੈਗੀ। ਜੇ ਆਪਣੀ ਮੇਰੀ ਜ਼ਮੀਨ ਹੋਵੇ, ਇੱਥੇ ਗੱਡੀ ਖੜ੍ਹੀ ਹੋਵੇ, ਮੈਂ ਗੱਡੀ 'ਚ ਜਾਵਾਂ, ਸਾਰਾ ਕੁਝ। ਮੈਂ ਤਾਂ ਇੱਕ ਦਾਲ ਰੋਟੀ ਆਪਣੀ ਬੱਚਿਆਂ ਦੀ ਚਲਾ ਰਿਹਾ, ਫਸਟ ਕਲਾਸ ਦਾਲ ਰੋਟੀ ਚੱਲਦੀ ਹੈ। ਇਹ ਪਰਮਾਤਮਾ ਦੇਖੋ, ਕਰਨਾ ਕਰਮ ਹੈ, ਦੇਗਾ ਫਲ ਉੱਪਰ ਵਾਲਾ, ਕਦੇ ਘੱਟ ਕਦੀ ਵੱਧ ਦਿੰਦਾ ਉਹੀ ਹੈ।
ਨਹੀਂ, ਮੈਂ ਦੇਖਿਆ, ਹੁਣ ਕਾਫੀ ਦੇਰ ਤੋਂ ਦੇਖ ਰਿਹਾ, ਬੜੀਆਂ ਗੱਡੀਆਂ ਰੁਕਦੇ ਨੇ, ਲੋਕ ਰੁਕ ਕੇ ਜਾਂਦੇ ਨੇ ਸਬਜ਼ੀ ਲੈ ਕੇ। ਤੁਹਾਡਾ ਕੰਮ ਵਧੀਆ ਚੱਲਦਾ ਜੀ?
ਹਾਂਜੀ, ਕੰਮ ਵਧੀਆ ਚੱਲਦਾ, ਐਵੇਂ ਕਹਾਂ ਵੀ ਮੈਂ ਨਹੀਂ ਚੱਲਦਾ, ਵਧੀਆ ਕੰਮ ਚੱਲਦਾ, ਸੇਲ ਵਧੀਆ ਹੁੰਦੀ ਹੈ। ਮੇਰੇ ਕੋਲ ਕਈ ਮੇਰੇ ਵੀਰ ਆਉਂਦੇ ਨੇ ਜਿਹੜੇ 4-4, 5-5 ਸਾਲ ਦੇ, ਮੈਨੂੰ ਕਹਿ ਦਿੰਦੇ ਨੇ, "ਬਾਬੇ, ਅਗਲੀ ਵਾਰੀ ਕਿੱਥੇ ਲਏਗਾ ਠੇਕੇ ਤੇ ਜ਼ਮੀਨ?" ਫਿਰ ਉਹਨਾਂ ਨੂੰ ਕਹਿ ਦਈਦਾ, ਕਈ ਤਾਂ ਇਹੋ ਜਿਹੇ ਨੇ ਜਿਹੜੇ ਕਹਿੰਦੇ ਨੇ ਵੀ ਹਾਂ, ਠੇਕੇ ਤੇ ਤੈਨੂੰ ਪੈਸੇ ਚਾਹੀਦੇ ਹੋਏ, ਅਸੀਂ ਪੈਸੇ ਵੀ ਦਿਆਂਗੇ, ਤੂੰ ਗਰੀਬ ਆਦਮੀ ਹੈ, ਤੇਰੀ ਹਿਫਾਜ਼ਤ ਕਰਾਂਗੇ, ਕੋਈ ਚੱਕਰ ਨਹੀਂ, ਪਰ ਸਬਜ਼ੀ ਮਾੜੀ ਨਾ ਦੇਈਂ ਕਿਸੇ। ਹਾਂ ਜੀ, ਮੇਰੀ ਸਬਜ਼ੀ 'ਚ ਕੋਈ ਕਮੀ ਕੱਢ ਦੇ, ਕੋਈ ਕਮੀ ਕੱਢ ਦੇ, ਕੋਈ ਡਾਕਟਰ ਵੀ ਕੱਢ ਦੇ, ਹੋਰ ਦੱਸੋ।
ਅੱਛਾ ਜੀ।
ਮੈਂ ਛੋਟਾ ਜਿਹਾ ਆਦਮੀ ਆ, ਮਜ਼ਦੂਰ ਆਦਮੀ ਆ, ਮੇਰੀ ਸਬਜ਼ੀ 'ਚ ਕੋਈ ਕਮੀ ਕੱਢ ਦੇ। ਗੁਨਾਹਗਾਰ ਆ, ਜੋ ਮੈਨੂੰ ਸਜ਼ਾ ਦੇਗਾ ਮੈਂ ਸਜ਼ਾ ਵੀ ਭੁਗਤਾਂਗਾ। ਵੇ ਅੱਵਲ ਤਾਂ ਇਹਨਾਂ ਨੂੰ ਪਤਾ ਨਹੀਂ ਕੀ ਪਾਨਾ ਮੈਂ। ਇੱਥੇ ਕਈ ਨੇ, ਸਰ੍ਹੋਂ ਦੀ ਖਲ ਡੰਗਰਾਂ ਨੂੰ ਨਹੀਂ ਮਿਲਦੀ, ਜਾ ਕੇ ਮੇਰੀਆਂ ਡੌਲਾਂ ਪੱਟ ਕੇ ਦੇਖ ਲਓ, ਸਰ੍ਹੋਂ ਦੀ ਖਲ ਮਿਲੇਗੀ ਥੱਲੇ।
ਅੱਛਾ, ਸਰ੍ਹੋਂ ਦੀ ਖਲ ਪਾਉਂਦੇ ਆ ਜੀ ਵਿੱਚ?
ਬਿਲਕੁਲ ਪਾਉਣਾ ਜੀ।
ਠੀਕ ਹੈ ਜੀ।
ਜ਼ਿਆਦਾ ਪਾਵਾਂਗਾ, ਸੁਪਰ ਪਾਵਾਂਗਾ ਮੈਂ, ਡਾਈ ਫਾਈ ਯੂਰੀਆ ਕੁਛ ਨਹੀਂ ਪਾਣ ਲੱਗਿਆ।
ਜਿਹੜਾ ਮੇਰਾ ਖਾਦ ਮੇਰੇ ਇੰਡੀਆ ਦਾ ਬਣਿਆ ਹੋਇਆ ਸੁਪਰ, ਮੈਂ ਉਹ ਪਾਣਾ, ਮੈਂ ਦੂਸਰਾ ਨਹੀਂ ਪਾਣਾ। ਕਣਕ 'ਚ ਵੀ ਉਹੀਓ ਪਾਣਾ, ਜੀਰੀ 'ਚ ਵੀ ਉਹੀਓ ਪਾਣਾ। ਠੇਕੇ ਤੇ ਜ਼ਮੀਨ ਮੈਂ ਲੈਣਾ 10 ਕਿੱਲੇ।
ਅੱਛਾ, 10 ਕਿੱਲੇ ਦੀ ਖੇਤੀ ਕਰਦੇ ਸੀ?
ਹਾਂ ਜੀ, 10 ਕਿੱਲਿਆਂ ਦੀ ਖੇਤੀ ਕਰਦਾ ਮੈਂ, ਦਿਹਾੜੀ ਵਾਲਾ ਕੋਈ ਨਹੀਂ ਲਾਉਂਦਾ।
ਅੱਛਾ, ਨਹੀਂ ਹੋਰ ਪਰਿਵਾਰ ਦੇ ਬੱਚੇ ਕੰਮ ਕਰਦੇ ਹੋਣੇ ਨਾਲ?
ਨਾ ਜੀ ਨਾ, ਕੋਈ ਮੇਰੇ ਨਾਲ ਬੱਚਾ ਨਹੀਂ ਕਰਦਾ। ਮੈਂ 10 ਕਿੱਲਿਆਂ ਦੀਆਂ ਡੌਲਾਂ ਵੀ ਆਪ ਲਾਉਣੀਆਂ ਹਨੇਰੇ ਸਵੇਰਾ ਕਰਕੇ।
ਇਕੱਲੇ ਨੇ?
ਇਕੱਲੇ ਨੇ ਲਾਉਣੀਆਂ ਜੀ।
ਕਮਾਲ ਦੀ ਗੱਲ ਹੈ ਜੀ।
ਹਾਂ, ਤੇ 72 ਸਾਲ ਦੀ ਉਮਰ ਹੋ ਗਈ ਮੇਰੀ।
72 ਸਾਲ ਦੀ ਉਮਰ ਹੋ ਗਈ?
ਬਿਲਕੁਲ ਜੀ, ਦੀ ਉਮਰ ਹੋ ਗਈ।
ਚੱਲ ਤੁਸੀਂ ਹੁਣ ਇੱਕ ਗੱਲ, ਤੁਸੀਂ ਪਹਿਲਾਂ ਜ਼ਿਕਰ ਕੀਤਾ ਸੀ, ਤੁਹਾਡਾ ਪਿਛਲਾ ਪਿੰਡ ਕਿਹੜਾ? ਤੁਸੀਂ ਕਹਿੰਦੇ ਵੀ ਮੈਂ
ਪਿੰਡ ਮੇਰਾ ਮੁਸ਼ਕਾਬਾਦ ਹੈ।
ਜੀ, ਬਸੀ ਕੋਲ ਜੀ।
ਬਸੀ ਕੋਲ ਧੁੰਦਾ, ਲੋਹਾਰੀ, ਸੁਆਬੀ, ਉੱਚਾ ਪਿੰਡ, ਬੌੜ ਖੇੜੀ, ਇਹਦੇ ਗੱਭੇ ਸੀ। ਉਸ ਟਾਈਮ ਕਿਸੇ ਦੇ ਪੱਕੇ ਮਕਾਨ ਨਹੀਂ ਸੀ। ਜਿਸ ਟਾਈਮ ਸਾਡੇ ਜੁਲਾਹਿਆਂ ਦੇ ਪੱਕੇ ਮਕਾਨ ਸੀ ਸਾਡੇ ਪਿੰਡ 'ਚ। ਮੁਸ਼ਕਾਬਾਦ ਦਾ ਜਨਮ ਹੈ ਮੇਰਾ। ਸਾਡੇ ਕੱਚੇ ਸੀ, ਉਹਨਾਂ ਦੇ ਪੱਕੇ ਸੀ। ਕਿਉਂ? ਉਹ ਨੌਕਰੀਆਂ ਵਾਲੇ ਸੀ ਸਾਰੇ, ਅੰਗਰੇਜ਼ਾਂ ਦੇ ਟਾਈਮ ਦੇ ਵਸੇ ਹੋਏ ਸੀ, ਵਧੀਆ ਕਾਰੋਬਾਰ ਚੱਲਦਾ ਸੀ। ਸਾਡੇ ਖੱਡੀਆਂ ਦਾ ਕੰਮ ਜ਼ਿਆਦਾ ਸੀ। ਹੁਣ ਤਾਂ ਛੱਡ ਕੇ ਨੌਕਰੀਆਂ ਲੱਗ ਗਏ ਸਾਰੇ, ਆਪਣਾ ਬੱਲੇ ਬੱਲੇ ਆ ਜੀ ਆਪਣਾ।
ਤੁਸੀਂ ਜਿਹੜਾ ਇਹ ਕਰ ਰਹੇ ਹੋ ਲੋਕਾਂ ਨੂੰ, ਮਤਲਬ ਜਿਹੜੀ ਫਰੈਸ਼ ਸਬਜ਼ੀ ਖਿਲਾ ਰਹੇ ਹੋ ਇਲਾਕੇ ਦੇ ਲੋਕਾਂ ਨੂੰ, ਇਹ ਤੁਸੀਂ ਸੰਤੁਸ਼ਟ ਹੋ ਆਪਣੇ ਕੰਮ ਤੇ?
ਬਸ ਜੀ, ਆਪਾਂ ਰਵੇ, ਗਲਤ ਸਬਜ਼ੀਆਂ ਖਾਏਗਾ, ਨਿਆਣੇ ਬਿਮਾਰ ਹੋਣਗੇ, ਕਿਆ ਫਾਇਦਾ ਉਹਦਾ?
ਆਹ ਨੰਬਰ ਤੁਹਾਡਾ ਇਹੀ ਚੱਲਦਾ ਜੀ?
ਇਹੀ ਚੱਲਦਾ ਜੀ ਮੇਰਾ।
ਦੇਖੋ, ਵਾਹਿਗੁਰੂ ਪ੍ਰਮਾਤਮਾ ਜੀ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਜੋ ਇੱਥੇ ਇਲਾਕੇ ਦੇ ਵਿੱਚ ਆਪਣਾ ਪਰਿਵਾਰ ਦਾ ਜਿਹੜਾ ਇਹ ਸਬਜ਼ੀ ਵੇਚ ਕੇ ਗੁਜ਼ਾਰਾ ਵੀ ਚਲਾ ਰਹੇ ਨੇ ਤੇ ਲੋਕਾਂ ਨੂੰ ਸ਼ੁੱਧ ਸਬਜ਼ੀ ਇਹ ਦੇ ਰਹੇ ਨੇ। ਇਹ ਬਾਈ ਦਾ ਨਾਂ ਵੀ, ਨੰਬਰ ਵੀ ਲਿਖਿਆ ਵਾ, 855767 759। ਦੇਖੋ, ਬਹੁਤ ਵਧੀਆ ਕੰਮ ਕਰ ਰਹੇ ਨੇ। ਮੈਂ ਤਾਂ ਚਲੋ ਇੱਧਰ ਨੂੰ ਜਾ ਰਿਹਾ ਸੀ, ਮੈਂ ਕਿਹਾ ਇਹ ਜਾਣਕਾਰੀ ਤੁਹਾਨੂੰ ਦੇ ਦਈਏ ਤੇ ਇਲਾਕੇ ਦੇ ਲੋਕਾਂ ਨੂੰ, ਰੁੜਕੀ ਦੇ ਜਿਹੜੇ ਨੇੜਲੇ ਸਾਈਡ, ਜਿਹੜੇ ਇੱਧਰ ਪਟਿਆਲੇ ਸਾਈਡ ਆਉਂਦੇ ਨੇ, ਕਦੇ ਨਾ ਕਦੇ ਜੇ ਕੋਈ ਇੱਧਰ ਨੂੰ ਕੋਈ ਆਉਂਦਾ, ਇਸ ਬਾਈ ਦਾ ਵਧਾ ਕੇ ਜਾਇਆ ਕਰੋ, ਇਹਦੇ ਕੋਲ ਤੇ ਸਬਜ਼ੀ ਜ਼ਰੂਰ ਲੈ ਕੇ ਜਾਇਆ ਕਰੋ। ਤੇ ਕਿ ਸਬਜ਼ੀ ਨੂੰ ਦੇਖ ਕੇ ਨਾ ਰੂਹ ਖੁਸ਼ ਹੁੰਦੀ ਹੈ। ਬਹੁਤ ਵਧੀਆ ਸਬਜ਼ੀ ਵੇਚਦੇ ਨੇ ਇਹ, ਆਪਣੇ ਖੇਤ ਵਿੱਚ ਆਪਣੇ ਹੱਥੀਂ ਤਿਆਰ ਕਰਦੇ ਨੇ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।